ਨੈਸ਼ਨਲ ਹਾਈਵੇ ਤੇ ਮੂੰਗਫਲੀ ਰੇਵੜੀਆਂ ਵਾਂਗੂ ਵੰਡ ਰਹੀਆਂ ਹਨ ਬਿਮਾਰੀਆਂ। ਮਜਬੂਰੀ ਵਿੱਚ ਆਪਣੇ ਜਿਸਮ ਦਾ ਧੰਦਾ ਕਰਨ ਵਾਲੀ ਮਹਿਲਾਵਾਂ, ਲੜਕੀਆਂ ਡਰਾਈਵਰਾਂ ਅਤੇ ਹੋਰ ਰਾਹਗੀਰਾਂ ਨੂੰ ਆਪਣਾ ਸ਼ਿਕਾਰ ਬਣਾਉਂਦੀਆਂ ਹਨ, ਜਿਸ ਤੋਂ ਬਾਅਦ ਕੁਝ ਲੋਕ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਚੁੱਕੇ ਹਨ। ਫਿਲੌਰ ਵਿਖੇ ਪੁਲਿਸ ਨੇ ਕੁਝ ਔਰਤਾਂ, ਲੜਕੀਆਂ ਨੂੰ ਕਾਬੂ ਕੀਤਾ ਅਤੇ ਉਹਨਾਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।
ਨਹੀਂ ਸਰ, ਅਸੀਂ ਇਦਾਂ ਦੇ ਨਹੀਂ ਹੈਗੇ ਆ ਸਰ। ਲੈ ਦੱਸ, ਤੁਸੀਂ ਸਾਡੀ ਵੀਡੀਓ ਨਾ ਮਿਹਨਤ ਨਾਲੇ ਬਣਾਓ।
ਮੈਂ ਨਹੀਂ ਇੱਦਾਂ ਕਰਦਾ।
ਸਾਡੀ ਤਾਂ ਬੇਇੱਜ਼ਤੀ ਬਹੁਤ ਮਾਰਨ ਵਾਲਾ ਕੰਮ ਹੋ ਜਾਣਾ ਸਰ।
ਵਿਆਹ ਹੋਇਆ?
ਮਰਨੇ ਵਾਲਾ ਅਕਲ ਵਾਲੀ ਕੰਮ ਨਹੀਂ ਕਰੀਦੇ।
ਇਹ ਇੱਥੇ ਹੀ ਕਰਦਾ ਉਹਦਾ ਕਿਹੜੀ ਜਗ੍ਹਾ ਤੋਂ?
ਫਿਲੌਰ ਤੋਂ, ਆਪਣੇ ਥਾਣੇ
ਮਾਫ ਕਰ ਦਿਓ ਜੀ, ਅਸੀਂ ਮੁੜ ਕੇ ਇੱਧਰ ਦਿਸਾਂਗੇ ਤਾਂ ਤੁਸੀਂ
ਪ੍ਰਧਾਨ ਕੇਬਲ
ਇੱਕ ਵਾਰੀ ਤਾਂ ਰੱਬ ਵੀ ਮਾਫ ਕਰ।
ਬੱਚੇ ਆ ਛੋਟੇ ਛੋਟੇ ਸਰ ਜੀ।
ਉਹ ਮੇਰਾ ਚਾਚਾ।
ਇੱਕ ਮੇਰਾ ਮੁੰਡਾ ਪੂਰਾ ਹੋ ਗਿਆ ਜੀ, ਮਹੀਨਾ ਕੁ ਹੋ ਗਿਆ, ਅੱਜ ਤਾਂ ਛਿਲੇ ਵਿੱਚ ਆ ਮੈਂ। ਬਾਹਰ ਅੰਦਰ ਆਈਆਂ ਸੀ please।
ਬਾਹਰ ਅੰਦਰ ਇੱਧਰ ਨੂੰ ਆਉਣਾ ਤੁਸੀਂ ਬਾਹਰ ਅੰਦਰ।
ਅਸੀਂ ਉਹ ਨਹੀਂ ਹੈਗੇ, ਗਲਤ ਬੰਦੇ ਨਹੀਂ ਹੈਗੇ ਸਰ ਜੀ, ਏਦਾਂ ਨਾ ਕਰੋ। ਮੇਰੇ ਬੱਚੇ ਛੋਟੇ ਛੋਟੇ, ਮੇਰੇ ਤਾਂ ਮੁੰਡਾ ਹੋ- ਮੁੰਡਾ ਹੋ ਕੇ ਮੇਰੇ ਪੂਰਾ ਹੋ ਗਿਆ ਸੀਗਾ।
ਕੀ ਕਹਿੰਦੇ? ਇਹ ਕਿਹੜੇ ਕੰਮ ਕਰਦੇ ਤੁਸੀਂ ਪਏ?
ਨਹੀਂ ਸਰ, ਅਸੀਂ ਕੋਈ ਕੰਮ ਨਹੀਂ
ਗਲਤ ਕੰਮ ਨਹੀਂ।
ਆ ਝਾੜੀਆਂ 'ਚ ਕੀ ਹੋ ਰਿਹਾ? ਕੀ ਕੁਝ ਖਿਲ ਰਿਹਾ ਤੁਸੀਂ ਦੇਖ?
ਅਸੀਂ ਨਹੀਂ ਕੁਝ ਵੀ ਖਿਲਾਰਿਆ ਜੀ।
ਉਹ ਕੀ ਖਿਲ ਰਿਹਾ?
ਅਸੀਂ ਨਹੀਂ, ਸਾਨੂੰ ਨਹੀਂ ਪਤਾ, ਅਸੀਂ ਤਾਂ ਟੋਲਟ ਬੈਠਣ ਲੱਗੇ ਸੀ।
ਕਿੰਨੇ ਸਮੇਂ ਤੋਂ ਇਹ ਕੰਮ ਹੋ ਰਿਹਾ ਤੁਹਾਡੇ?
ਅਸੀਂ ਨਹੀਂ ਕੰਮ ਇਹ ਕਰਦੇ ਹੈਗੇ, ਸਾਡੀ ਤਲਾਸ਼ੀ ਲੈ ਲਓ।
ਤਲਾਸ਼ੀ ਕਾਹਲੀ ਲੈਣੀ ਆ? ਆਹ ਦੇਖੋ, ਸਮਾਨ ਮਿਲਿਆ ਇੱਥੋਂ।
ਸਰ ਕੁਛ ਨਹੀਂ ਨਾ।
ਉਹ ਸਮਾਨ ਉਹ ਦੇਖੋ ਕਿੰਨਾ ਪਿਆ।
ਇੱਥੇ ਤਾਂ ਸਾਨੂੰ ਕੋਈ ਪਤਾ ਨਹੀਂ, ਅਸੀਂ ਨਹੀਂ ਇਹ ਕੰਮ ਕਰਦੇ।
ਇੱਧਰ ਦਿਸਾਂਗੇ ਵੀ ਤਾਂ ਸਰ ਜੀ ਕਿਉਂ ਸਾਨੂੰ ਅਸੀਂ ਤਾਂ ਬਾਹਰ ਬਹਿਣ ਲੱਗੀਆਂ ਸੀ।
ਅਸੀਂ ਤਾਂ ਆ ਕੇ ਸਰ ਖੜੀਆਂ ਹੋਈਆਂ, ਸਾਨੂੰ ਮਾਫੀ ਦਿਓ ਜੀ।
ਉਹ ਪ੍ਰਸ਼ਾਸਨ ਨਾਲ ਕਰੋ ਗੱਲ।
ਨਹੀਂ ਹੈਗੇ ਆ।
ਚਲੋ ਕਰੋ ਕਰੋ।